ਨਿਊਜ਼ੀਲੈਂਡ ਦੇ ਸੋਹਣੇ ਸੋਹਣੇ ਪਹਾੜ, ਹਰਿਆਲੀ ਚਾਰੇ ਪਾਸੇ ਦਿਖਦੀ ਆ। ਸੋਹਣੇ ਸੋਹਣੇ ਹਰੇ ਹਰੇ ਰੁੱਖ ਦੇਖ ਕੇ ਮੇਰਾ ਵੀ ਅੱਜ ਜੀ ਕਰ ਆਇਆ, ਕਿਉਂ ਨਾ ਮੈਂ ਵੀ ਹਰੀ ਪੱਗ ਬੰਨ੍ਹ ਕੇ ਜਾਵਾਂ ਕਿਤੇ ਅੱਜ। ਤੇ ਚਲੋ ਆਪਾਂ ਮਿਲਦੇ ਆਂ ਇੱਕ ਹੋਰ ਸੋਹਣੀ ਜਿਹੀ ਜਗ੍ਹਾ ਤੇ, ਤੇ ਤੁਹਾਨੂੰ ਵਿਖਾਉਂਦੇ ਆਂ ਮੇਰੀ ਪੱਗ ਵਰਗੀ ਹਰਿਆਲੀ। ਲਓ ਜੀ, ਅਸੀਂ ਪਹੁੰਚ ਚੁੱਕੇ ਆਂ ਸੋਹਣੇ ਹਰਿਆਲੀ ਵਾਲੀ ਜਗ੍ਹਾ ਤੇ। ਤੇ ਇੱਥੋਂ ਹੁਣ ਸਾਡਾ ਸਟਾਰਟ ਹੁੰਦਾ ਰਸਤਾ ਉੱਤੇ ਜਾਣ ਦਾ। ਇੱਥੋਂ ਜਿਹੜਾ ਪੌੜੀਆਂ ਦਾ ਰਸਤਾ ਸ਼ੁਰੂ ਹੋਇਆ ਐ, ਤੁਸੀਂ ਦੇਖ ਸਕਦੇ ਜੋ। 92 ਕਿਲੋਮੀਟਰ ਗੱਡੀ ਚਲਾ ਕੇ, 1 ਘੰਟੇ ਦੀ 40 ਕੁ ਮਿੰਟ ਦੀ ਡਰਾਈਵ ਕਰਕੇ ਤੇ ਅਸੀਂ ਬਹੁਤ ਹੀ ਜ਼ਿਆਦਾ ਸੁੰਦਰ ਜਿਹੜੀ ਜਗ੍ਹਾ ਹੈ ਨਾ, ਨਿਊਜ਼ੀਲੈਂਡ ਦੀ ਮੰਨੀ ਜਾਂਦੀ ਆ। ਇੱਥੋਂ ਦੀ ਹਰਿਆਲੀ ਵੀ ਤੁਸੀਂ ਦੇਖ ਕੇ ਬਹੁਤ ਹੈਰਾਨ ਹੋਵੋਗੇ। ਉੱਤੇ ਜਾ ਕੇ ਵੇਖਿਓ, ਜਿਹੜਾ ਦ੍ਰਿਸ਼ ਹੋਊਗਾ ਨਾ, ਪੂਰਾ ਸਿਰੇ ਦਾ ਦ੍ਰਿਸ਼ ਹੋਊਗਾ। ਆਹ ਦ੍ਰਿਸ਼ ਵੇਖੋ ਮੇਰੇ ਮਗਰ, ਹਰਿਆਲੀ ਹਰਿਆਲੀ, ਇਦਾਂ ਦੇ ਹਰੇ ਹਰੇ ਪਹਾੜ ਮੇਰੀ ਸੋਹਣੀ ਪੱਗ ਵਰਗੇ। ਹੁਣ ਅੱਗੇ ਥੋੜ੍ਹਾ ਜਿਹਾ ਹੋਰ, ਕੌਸ਼ਨ ਅਨਈਵਨ ਸਰਫੇਸਿਸ। ਇਹ ਜੀ ਆ Manukau lighthouse ਤੇ ਇਹਦਾ ਇਤਿਹਾਸ ਵੀ ਤੁਹਾਨੂੰ ਦੱਸਾਂਗੇ। ਇੱਥੋਂ ਸੋਹਣੇ ਸੋਹਣੇ ਪਹਾੜ ਆ ਤੇ ਤੁਸੀਂ ਦੇਖ ਸਕਦੇ ਜੀ Manukau lighthouse. ਤੇ ਆਪਾਂ ਥੋੜ੍ਹਾ ਜਿਹਾ ਅੱਗੇ ਹੋਰ ਜਾ ਕੇ ਉੱਤੋਂ ਜਿਹੜਾ ਸੋਹਣਾ ਵਿਊ ਦੇਖਾਂਗੇ।
ਇਹ ਜਗ੍ਹਾ ਜਿਹੜੀ ਤੁਸੀਂ ਵੇਖਦੇ ਪਏ ਜੋ, ਇਹ ਨਿਊਜ਼ੀਲੈਂਡ ਦੇ ਵੈਸਟ ਕੋਸਟ ਤੇ ਸਥਿਤ ਹੈ ਅਤੇ ਆਪਣੀ ਸੁਹਾਵਣੀ ਸਮੁੰਦਰੀ ਤੱਟਾਂ ਨਾਲ ਮਸ਼ਹੂਰ ਹੈ। ਇਹਦੇ ਓਪੋਜ਼ਿਟ ਹੀ ਤੁਸੀਂ ਓਮਾਨਾਵਨੂਈ ਦੇ ਟਰੈਕ ਵੀ ਦੇਖ ਸਕਦੇ ਹੋ। ਜਿਵੇਂ ਹੀ ਅਸੀਂ ਕਾਰ ਤੋਂ ਲਾਈਟ ਹਾਊਸ ਵੱਲ ਵਧਦੇ ਹਾਂ ਤੇ ਰਸਤੇ ਵਿੱਚ ਹਵਾ ਦਾ ਠੰਡਾ ਝੋਂਕਾ, ਹਰੇ ਭਰੇ ਕਦਮਾਂ ਦੇ ਨਾਲ ਸਮੁੰਦਰ ਦੀ ਮਿੱਠੀ ਖੁਸ਼ਬੂ ਸਾਨੂੰ ਘੇਰ ਲੈਂਦੀ ਹੈ। ਇੱਥੇ ਆ ਕੇ ਲੱਗਦਾ ਹੈ ਜਿਵੇਂ ਕੁਦਰਤ ਸਾਨੂੰ ਆਪਣੀ ਗੱਲ ਸੁਣਾਉਂਦੀ ਹੋਵੇ। ਲਾਈਟ ਹਾਊਸ ਦੇ ਕੋਲ ਪਹੁੰਚਣ ਦੇ ਨਾਲ ਹੀ ਤੁਹਾਡੀ ਨਜ਼ਰਾਂ ਨੂੰ ਕਾਲਾ ਸਮੁੰਦਰ ਅਤੇ ਚਮਕਦੀਆਂ ਲਹਿਰਾਂ ਆਪਣਾ ਨਜ਼ਾਰਾ ਦਿੰਦੇ ਹਨ।
ਓ ਵਾਹ, ਆਹ ਪੌੜੀ ਤੇ ਗਲੀ ਜਿਹੀ ਲੱਗਦੀ ਮੈਨੂੰ। ਤੇ ਕੁਝ ਇਹਦੀਆਂ ਪੌੜੀਆਂ ਵੀ ਨਿਸ਼ਾਨ ਵੀ। ਆਪਾਂ ਜਾਵਾਂਗੇ ਉੱਤੇ ਵੱਲ ਨੂੰ। ਲੱਕੜ ਦੀਆਂ ਪੌੜੀਆਂ ਜਿਹੜੀਆਂ ਇਹਨਾਂ ਬਣਾਈਆਂ ਹੋਈਆਂ। ਓ ਵਾਓ।
ਸਮੁੰਦਰ ਦੀਆਂ ਲਹਿਰਾਂ ਜਦੋਂ ਪੱਥਰਾਂ ਨਾਲ ਟਕਰਾਉਂਦੀਆਂ ਹਨ ਤੇ ਇੱਕ ਸੁਹਾਵਣਾ ਸ਼ੋਰ ਬਣਾਉਂਦੀਆਂ ਹਨ, ਜੋ ਮਨ ਨੂੰ ਬੜੀ ਸ਼ਾਂਤੀ ਦਿੰਦਾ ਹੈ। ਇੱਥੇ ਖੜ੍ਹੇ ਹੋ ਕੇ ਤੁਸੀਂ ਸਮਝ ਸਕਦੇ ਹੋ ਕਿ ਕਿੰਨਾ ਮਹੱਤਵਪੂਰਨ ਹੈ ਇਹ ਲਾਈਟ ਹਾਊਸ ਸਮੁੰਦਰ ਵਾਲੇ ਨੈਵੀਗੇਸ਼ਨ ਲਈ। ਪੁਰਾਣੇ ਸਮੇਂ ਵਿੱਚ ਜਹਾਜ਼ਾਂ ਦੇ ਮਾਲਕ ਇੱਥੇ ਆ ਕੇ ਰਾਹ ਦੇਖਦੇ ਅਤੇ ਲਾਈਟ ਹਾਊਸ ਦੀ ਰੋਸ਼ਨੀ ਨਾਲ ਆਪਣੇ ਜਹਾਜ਼ ਨੂੰ ਸੁਰੱਖਿਅਤ ਤੌਰ ਤੇ ਰਸਤੇ ਤੇ ਲਿਆਉਂਦੇ ਹੁੰਦੇ ਸੀ।
ਇਸ ਲਾਈਟ ਹਾਊਸ ਦੀ ਬਣਾਵਟ ਵੀ ਬੜੀ ਖਾਸ ਹੈ। ਇਸ ਦਾ ਸਫੈਦ ਰੰਗ ਅਤੇ ਮਜ਼ਬੂਤ ਲੱਕੜ ਦੇ ਨਾਲ ਬਣਿਆ ਹੋਇਆ ਢਾਂਚਾ ਹੈ। ਸਾਡੇ ਦੇਖਣ ਲਈ ਇੱਥੇ ਚੜ੍ਹ ਕੇ ਜਿਹੜਾ ਵਿਊ ਆ, ਬਹੁਤ ਹੀ ਵਧੀਆ ਲੱਗਦਾ ਹੈ।
ਸਮੁੰਦਰ ਦੇ ਵਿੱਚ ਪਾਣੀ ਜਿਹੜਾ ਠਾਠਾਂ ਮਾਰਦਾ ਪਿਆ ਹੈ, ਬਹੁਤ ਹੀ ਪਾਣੀ ਸੁੰਦਰ ਆ ਤੇ ਚਾਰੇ ਪਾਸੇ ਹਰਿਆਲੀ ਹਰਿਆਲੀ ਨਜ਼ਰ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿੱਡੇ ਸੋਹਣੇ ਸੋਹਣੇ ਪਹਾੜ ਮੇਰੇ ਮਗਰ ਨਜ਼ਰ ਆਉਂਦੇ ਪਏ ਆ।
Manukau lighthouse ਇੱਕ ਸਿਰਫ ਨਜ਼ਾਰਾ ਹੀ ਨਹੀਂ ਹੈ, ਇਹ ਸਾਨੂੰ ਪੁਰਾਣੇ ਸਮੇਂ ਦੀ ਯਾਦ ਦਿਲਾਉਂਦਾ ਹੈ, ਜਦੋਂ ਲੋਕ ਸਿੱਧੇ ਰਾਹ ਨਾਲ ਸਮੁੰਦਰ ਵਿੱਚ ਰਾਹ ਨਹੀਂ ਨਾ ਲੱਭ ਸਕਦੇ ਹੁੰਦੇ ਸੀ। ਇਹ ਜਿਹੜੀ ਬਿਲਡਿੰਗ lighthouse, ਇਹ ਉਦੋਂ ਨੈਵੀਗੇਸ਼ਨ ਦਾ ਕੰਮ ਕਰਦਾ ਹੁੰਦਾ ਹੈ, ਜੋ ਅੱਜ ਕੱਲ੍ਹ ਜਿਹੜਾ ਗੂਗਲ ਮੈਪ ਚੱਲਦਾ ਹੈ ਨਾ, ਜਿਹੜਾ ਸਮੁੰਦਰ ਦੇ ਬੇੜਿਆਂ ਨੂੰ ਇਹੀ ਰਸਤਾ ਦਿੰਦਾ ਹੁੰਦਾ ਸੀ। ਜਿਵੇਂ ਹੀ ਅਸੀਂ ਥੋੜ੍ਹਾ ਵਧਦੇ ਹਾਂ ਤਾਂ ਤੁਸੀਂ ਦੇਖੋਗੇ ਕਿ ਲਾਈਟ ਹਾਊਸ ਦੇ ਨੇੜੇ ਕਈ ਪੰਛੀਆਂ ਅਤੇ ਸਮੁੰਦਰੀ ਜੀਵ ਵੀ ਮਿਲਦੇ ਹਨ। ਕੁਦਰਤ ਨਾਲ ਇਹ ਸੰਜੋਗ ਮਨ ਨੂੰ ਬੜੀ ਖੁਸ਼ੀ ਦਿੰਦਾ। ਬੱਚੇ, ਫੋਟੋਗ੍ਰਾਫਰ ਅਤੇ ਕੁਦਰਤ ਦੇ ਸ਼ੌਕੀਨ ਇੱਥੇ ਆ ਕੇ ਲੰਬਾ ਸਮਾਂ ਬਿਤਾਉਂਦੇ ਹਨ, ਕਿਉਂਕਿ ਇਹ ਜਗ੍ਹਾ ਹੀ ਬਹੁਤ ਸੋਹਣੀ ਹੈ। ਇਹ ਬਹੁਤ ਹੀ ਉਚਾਈ ਤੇ ਜਿਹੜਾ ਬਣਿਆ ਹੋਇਆ ਹੈ ਲਾਈਟ ਹਾਊਸ। ਤੇ ਇੱਥੋਂ ਤੁਸੀਂ ਅਮਾਨਾਵਨੂਈ ਟਰੈਕ ਵੀ ਦੇਖ ਸਕਦੇ ਹੋ, ਜਿਹੜਾ ਕਿ ਦੂਜੇ ਸਾਈਡ ਤੇ ਹੈ ਵੈਸਟ ਦੇ, ਪਰ ਵਿੱਚ ਸਮੁੰਦਰ ਆ, ਆਪਾਂ ਜਾ ਨਹੀਂ ਸਕਦੇ, ਪਰ ਇਹ ਬਹੁਤ ਸੋਹਣਾ ਨਜ਼ਾਰਾ ਦਿੰਦਾ ਹੈ। ਅਸੀਂ ਵੀ ਇੱਥੇ ਥੋੜ੍ਹਾ ਟਾਈਮ ਖੜ੍ਹੇ ਰਹੇ, ਹਵਾ ਨੂੰ ਮਹਿਸੂਸ ਕਰਦੇ ਰਹੇ ਤੇ ਲਾਈਟ ਹਾਊਸ ਦੀਆਂ ਚਮਕਦਾਰ ਰੋਸ਼ਨੀਆਂ ਨੂੰ ਦੇਖਦੇ ਰਹੇ। ਇਹ ਅਹਿਸਾਸ ਮਨ ਨੂੰ ਬੜਾ ਸਹਿਜ ਅਤੇ ਤਾਜ਼ਗੀ ਦਿੰਦਾ ਹੈ। ਜੇ ਤੁਸੀਂ ਨਿਊਜ਼ੀਲੈਂਡ ਆ ਰਹੇ ਹੋ ਨਾ, ਤਾਂ Manukau lighthouse ਸਫ਼ਰ ਕਰਨਾ ਬਹੁਤ ਜ਼ਰੂਰੀ ਹੈ। ਇੱਥੇ ਤੁਸੀਂ ਨਾ ਸਿਰਫ ਕੁਦਰਤ ਦੇ ਨਜ਼ਾਰੇ ਵੇਖੋਗੇ, ਬਲਕਿ ਇਤਿਹਾਸ ਦੇ ਪੁਰਾਣੇ ਪੰਨੇ ਵੀ ਮਹਿਸੂਸ ਕਰੋਗੇ।
Manukau lighthouse ਦੀ ਦੂਸਰੀ ਸਾਈਡ ਤੇ ਵੀ ਬਹੁਤ ਸੋਹਣਾ ਜਿਹੜਾ ਸੁੰਦਰ ਵਿਊ ਦੇਖਣ ਨੂੰ ਮਿਲੂਗਾ ਤੁਹਾਨੂੰ।
ਹੁਣ ਤੁਸੀਂ ਦੇਖ ਸਕਦੇ ਹੋ ਹਰਿਆਲੀ ਹਰਿਆਲੀ ਚਾਰੇ ਪਾਸੇ ਤੇ Manukau lighthouse ਦਾ ਵੀ ਵਿਊ। ਇੱਥੇ ਇਹਨਾਂ ਥੋੜ੍ਹੀਆਂ ਇੰਸਟਰਕਸ਼ਨਸ ਜਿਹੀਆਂ ਲਿਖੀਆਂ ਹੋਈਆਂ, ਕਹਿੰਦੇ ਡੇਂਜਰ ਆ। ਮੈਨੂੰ ਲੱਗਦਾ ਲੋਕੀ ਉੱਤੇ ਚੜ੍ਹੀ ਜਾਂਦੇ ਇਹਨਾਂ ਫੈਂਸ ਦੇ, ਕਿਉਂਕਿ ਅਗਲੇ ਬੰਨੇ ਜਿਹੜੇ ਆ ਪੱਤੇ ਜਿਹੇ ਆ ਨਾ, ਇਹ ਵੀ ਠਾਹ ਨੂੰ ਜਿਹੜਾ ਅਗਲੇ ਬੰਨੇ ਕਿ ਡਿੱਗ ਸਕਦੇ ਆ। ਉਹ ਤੁਸੀਂ ਦੇਖ ਸਕਦੇ ਅਮਾਨਾਵਨੂਈ ਟਰੈਕ ਜਿਹੜਾ ਹੈਗਾ ਵੈਸਟ ਵੱਲ। ਮੈਂ ਉਹ ਵੀ ਪਹਾੜੀ ਤੇ ਚੜ੍ਹ ਕੇ ਆਇਆ ਜਿਹੜੀ ਉਹ ਸਾਹਮਣੇ ਤੁਸੀਂ ਦੇਖ ਸਕਦੇ ਜੋ, ਉਹ ਵੀ ਬਹੁਤ ਜ਼ਿਆਦਾ ਉੱਚੀ ਸੀ, ਪਤਾ ਨਹੀਂ ਕਿੰਨੇ 3-4 ਹਜ਼ਾਰ ਸਟੈਪ ਹੀ ਲੱਗਦਾ ਉੱਤੇ ਉੱਤੇ। ਤੇ ਇੱਥੋਂ ਹੁਣ ਤੁਸੀਂ ਘੇਰੇ ਘੇਰੇ ਵਿਊ ਦੇਖੋ। ਇੱਕ ਤੇ ਆਹ ਪੱਤੇ ਜਿਹੇ ਇਹਨਾਂ ਨੂੰ ਚਾਹੀਦਾ ਵੱਢਣੇ ਨਹੀਂ ਤੇ ਵਿਊ ਨਹੀਂ ਦਿਖਾਉਣ ਦਿੰਦੇ ਕੈਮਰੇ 'ਚ ਵਧੀਆ ਜਿਹਾ ਵਿਊ ਤਾਂ, ਨਹੀਂ ਤੇ ਬਹੁਤ ਘੈਂਟ ਆਉਂਦਾ ਪਿਆ ਇੱਥੇ। ਕੁਝ ਇੰਸਟਰਕਸ਼ਨ ਜਿਹੜੀਆਂ ਇਹਨਾਂ ਲਿਖੀਆਂ ਜਾਂਦੀਆਂ, ਉੱਤੇ ਨਾ ਚੜ੍ਹੋ, do not climb। ਚਾਰੇ ਪਾਸੇ ਹਰਿਆਲੀ ਤੇ ਜਿਹੜੀ ਹਵਾ ਵੱਜਦੀ ਹੈ ਨਾ ਜ਼ੋਰ ਜ਼ੋਰ ਦੀ, ਬਹੁਤ ਹੀ ਆਨੰਦ ਆਉਂਦਾ ਇੱਥੇ।
ਹਾਂਜੀ ਜੀ, ਅੱਜ ਅਸੀਂ ਖੜ੍ਹੇ ਹਾਂ Manukau lighthouse ਤੇ। ਇੱਥੇ ਵੀ ਜਿਹੜਾ ਬਹੁਤ ਸੋਹਣਾ ਜਿਹੜਾ ਨਿਊਜ਼ੀਲੈਂਡ ਦਾ ਵਿਊ ਦਿਖਦਾ ਇੱਥੋਂ। ਆ ਜਾਓ ਤੁਹਾਨੂੰ ਮੇਰੇ ਨਾਲ, ਮੈਂ ਤੁਹਾਨੂੰ ਵਿਊ ਵਿਖਾਉਂਦਾ, ਆ ਜਾਓ।
ਹਾਂਜੀ ਜੀ ਦੋਸਤੋ, ਇਹ ਸੀ ਸਾਡਾ ਅੱਜ ਨਿਊਜ਼ੀਲੈਂਡ ਦੇ Manukau lighthouse ਦਾ ਵਲੌਗ ਤੇ ਤੁਹਾਨੂੰ ਅਗਲੀ ਵਾਰ ਵਿਖਾਵਾਂਗੇ ਹੋਰ ਕੋਈ ਸੋਹਣੀ ਜਿਹੀ ਜਗ੍ਹਾ ਤੇ ਸਬਸਕ੍ਰਾਈਬ ਜ਼ਰੂਰ ਕਰਨਾ।